ਘਰ ਦੇ ਵਿੱਚ ਕਦੇ ਕੋਈ ਚਿੰਤਾ ਨਾ ਆਵੇ ਮਹਾਰਾਜ। ਕੀ ਆਪਾਂ ਘਰਾਂ ਵਿੱਚ ਚਾਹੁੰਦੇ ਨਹੀਂ ਕਿ ਬੱਚੇ ਆਗਿਆਕਾਰੀ ਹੋਣ? ਕੀ ਆਪਾਂ ਇਹ ਘਰਾਂ ਵਿੱਚ ਚਾਹੁੰਦੇ ਨਹੀਂ ਕਿ ਜਿਹੜੇ ਸਾਡੇ ਬੱਚੇ ਨੇ ਉਹ ਸਤ ਮਾਰਗੀ ਹੋਣ? ਕੀ ਆਪਾਂ ਇਹ ਚਾਹੁੰਦੇ ਨਹੀਂ ਸਰੀਰ ਮੇਰਾ ਜਿਹੜਾ ਤੰਦਰੁਸਤ ਰਵੇ? ਕੀ ਆਪਾਂ ਇਹ ਚਾਹੁੰਦੇ ਨਹੀਂ ਮਹਾਰਾਜ ਘਰ ਦੇ ਵਿੱਚ ਬਰਕਤ ਹੋਵੇ, ਪਰਿਵਾਰ ਵਿੱਚ ਥਵਾਕ ਹੋਵੇ, ਵਪਾਰ ਵਿੱਚ ਸਦਾ ਵਾਧਾ ਹੁੰਦਾ ਰਹੇ? ਚਾਹੁੰਦੇ ਨਹੀਂ? ਤੇ ਸੋਚੋ, ਸਾਹਮਣੇ ਨਲਕਾ ਲੱਗਿਆ, ਆਪਾਂ ਇੱਥੇ ਬੈਠੇ ਆਂ, ਨਲਕੇ 'ਚ ਪਾਣੀ ਵੀ ਹੈਗਾ, ਪਰ ਆਪਾਂ ਗੇੜਨਾ ਨਹੀਂ ਚਾਹੁੰਦੇ, ਬੈਠੇ ਰੌਲਾ ਪਾਈ ਜਾਂਦੇ ਆ, ਪਾਣੀ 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 ਪਾਣੀ। ਤੇ ਦੱਸੋ, ਪਾਣੀ ਪਾਣੀ ਕਹਿਣ ਨਾਲ ਪਿਆਸ ਮਿਟੇਗੀ? ਪਿਆਰੀ ਸੰਗਤ ਜੀ, ਕੱਲਾ ਚਾਹਣ ਨਾਲ ਗੱਲ ਨਹੀਂ ਬਣੇਗੀ, ਉਹ ਕਰਮ ਕਰਨੇ ਪੈਣਗੇ ਜਿਹੜੇ ਕਰਮਾਂ ਦੇ ਨਾਲ ਘਰ ਵਿੱਚ ਸੁੱਖ ਆਉਣਗੇ, ਘਰ ਵਿੱਚ ਸ਼ਾਂਤੀ ਆਏਗੀ।